ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub channel ਦੇ ਉੱਪਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੇ ਨਾਲ ਸੰਬੰਧਿਤ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਨਾਲ ਦੇ ਸਾਥੀਆਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ। ਸੋ ਇਸ ਅਪਡੇਟ ਦੇ ਵਿੱਚ ਕੀ ਹੈ, ਮੁਲਾਜ਼ਮਾਂ ਤੇ ਪੈਨਸ਼ਨਸ ਨੂੰ ਕਿਹੜੀ ਸਹੂਲਤ ਮਿਲੂਗੀ? ਸੋ ਕੱਲ੍ਹ ਮੈਂ ਇੱਕ ਨਿਊਜ਼ ਪਾਈ ਸੀ, ਬਟ ਉਹਦੇ ਵਿੱਚ ਮੈਂ ਪ੍ਰੋਪਰਲੀ ਡਿਸਕਸ ਨਹੀਂ ਕੀਤਾ ਸੀ। ਸੋ ਕੱਲ੍ਹ ਜਿਹੜੀ ਆਪਾਂ ਗੱਲ ਕੀਤੀ ਸੀ ਵੀਡੀਓਜ਼ ਦੇ ਵਿੱਚ ਕਿ ਮੁੱਖ ਮੰਤਰੀ ਸਿਹਤ ਯੋਜਨਾ ਜਿਹੜੀ ਲਾਗੂ ਹੋਈ ਆ ਜਨਵਰੀ ਤੋਂ, ਉਸ ਦੇ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਜਿਹੜੇ ਸਰਕਾਰੀ ਮੁਲਾਜ਼ਮ ਨੇ ਤੇ ਪੈਨਸ਼ਨਸ ਨੇ, ਇਹ ਵੀ ਇਸ ਸਕੀਮ ਦਾ ਲਾਭ ਲੈਣ ਦੇ ਹੱਕਦਾਰ ਹੋਣਗੇ। ਇਸ ਦਾ ਜਿਹੜਾ ਮੇਨ ਉਦੇਸ਼ ਹੈ ਇਸ ਸਕੀਮ ਦਾ, ਉਹ ਇਲਾਜ ਪੈਣ 'ਤੇ ਉਹਨਾਂ ਦਾ ਆਰਥਿਕ ਬੋਝ ਘਟਾਉਣਾ ਅਤੇ ਮਿਆਰੀ ਸਿਹਤ ਸੇਵਾਵਾਂ ਯਕੀਨੀ ਬਣਾਉਣਾ ਹੈ। ਪਹਿਲਾਂ ਜਿਹੜੀ ਇਹ ਸੀਮਾ ਪੰਜ ਲੱਖ ਦੀ ਸੀ, ਹੁਣ ਇਹ ਦੁੱਗਣੀ ਕਰਕੇ ਦਸ ਲੱਖ ਦੀ ਹੋ ਗਈ ਹੈ। ਸੋ ਇਹ ਨਿਊਜ਼ ਦੇ ਅਕੋਰਡਿੰਗ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਸਰਕਾਰੀ ਮੁਲਾਜ਼ਮ ਤੇ ਪੈਨਸ਼ਨ ਜਿਹੜੇ ਜੋਬ ਦੇ ਵਿੱਚ ਨੇ, ਉਹ ਵੀ ਇਹਦਾ ਅਪਲਾਈ ਕਰ ਸਕਦੇ ਆ। ਅਤੇ ਇਸ ਦੇ ਵਿੱਚ ਜਿਹੜੇ ਨਿੱਜੀ ਹਸਪਤਾਲ ਵੀ ਆਉਣਗੇ, ਸਰਕਾਰੀ ਹਸਪਤਾਲ ਵੀ ਆਉਣਗੇ ਅਤੇ ਗੰਭੀਰ ਬਿਮਾਰੀਆਂ, ਸਰਜਰੀ, ਆਈ ਸੀ you care ਅਤੇ ਜੀਵਨ ਰੱਖਿਅਕ ਇਲਾਜਾਂ ਨੂੰ ਸ਼ਾਮਲ ਕੀਤਾ ਗਿਆ ਹੈ। ਅਤੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਮਰੀਜ਼ ਹਸਪਤਾਲ ਦੇ ਵਿੱਚ ਦਾਖਲ ਹੋ ਜਾਂਦਾ ਹੈ ਤਾਂ ਟੈਸਟ, ਦਵਾਈਆਂ ਅਤੇ ਦਾਖਲ ਹੋਣ ਤੱਕ ਦਾ ਸਾਰਾ ਖਰਚਾ ਇਹਦੇ ਵਿੱਚ ਹੀ ਐਡ ਹੋਊਗਾ। ਸੋ ਇਹ ਖਬਰ ਤੁਹਾਡੇ ਨਾਲ ਤਾਂ ਡਿਸਕਸ ਕਰ ਰਹੇ ਹਾਂ ਕਿਉਂਕਿ ਕੱਲ੍ਹ ਇਹ ਸਾਰਿਆਂ ਦੇ ਪਰਿਵਾਰ ਲਈ ਗੱਲ ਹੋਈ ਸੀ, ਬਟ ਅੱਜ ਆਪਾਂ ਇਹ ਸਰਕਾਰੀ ਮੁਲਾਜ਼ਮਾਂ ਦੇ ਪੈਨਸ਼ਨਸ ਦੇ ਸੰਬੰਧ ਵਿੱਚ ਵੀਡੀਓ ਬਣਾਈ ਹੈ ਕਿ ਉਹ ਵੀ ਇਸ ਚੀਜ਼ ਦਾ ਫਾਇਦਾ ਲੈ ਸਕਦੇ ਆ। ਸੋ ਜੁੜ ਸਕਦੇ ਹੋ ਤੁਸੀਂ ਇਸ ਚੈਨਲ ਦੇ ਨਾਲ ਤੇ ਹਰ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ।